ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਂਭਾ ਪੰਥ ਦਾ ਹੁੰਦਾ ਬੜਾ ਵੱਡਾ, ਲਾਂਭਾ ਪੰਥ ਦਾ ਹੁੰਦਾ ਬੜਾ ਵੱਡਾ, ਇੱਕ ਚੰਗਾ ਕਰਮ ਕਮਾ ਦਿਓ। ਮਾਝੇ ਵਾਲਿਓ ਮਝੈਲ ਯੋਧਿਓ, 11 ਨਵੰਬਰ ਨੂੰ ਵੋਟਾਂ ਬਾਲਟੀ ਚੋਣ ਨਿਸ਼ਾਨ ਨੂੰ ਪਾ ਦਿਓ। ਦੁਨੀਆ ਦੀਆਂ ਅੱਖਾਂ ਤਰਨ ਤਾਰਨ ਤੇ ਲੱਗੀਆਂ ਨੇ, ਦੁਨੀਆ ਦੀਆਂ ਅੱਖਾਂ ਤਰਨ ਤਾਰਨ ਤੇ ਲੱਗੀਆਂ ਨੇ, ਇੱਕ ਵਾਰ ਫੇਰ ਉਮੀਦਾਂ ਸਭ ਦੀਆਂ ਜਗੀਆਂ ਨੇ। ਜੜ੍ਹਾਂ ਬੇਈਮਾਨ ਸਿਸਟਮ ਦੀਆਂ ਫੜ ਕੇ ਇਸ ਵਾਰ ਹਿਲਾ ਦਿਓ, ਜੜ੍ਹਾਂ ਬੇਈਮਾਨ ਸਿਸਟਮ ਦੀਆਂ ਫੜ ਕੇ ਇਸ ਵਾਰ ਹਿਲਾ ਦਿਓ। ਮਾਝੇ ਵਾਲਿਓ ਮਝੈਲ ਯੋਧਿਓ, 11 ਨਵੰਬਰ ਨੂੰ ਬਾਲਟੀ ਚੋਣ ਨਿਸ਼ਾਨ ਤੇ ਮੋਹਰ ਲਾ ਦਿਓ। ਗੱਲ ਇਹ ਮੰਨ ਲਿਓ ਬਾਊ, ਗੱਲ ਇਹ ਮੰਨ ਲਿਓ ਬਾਊ, ਪੱਲੇ ਦੇ ਨਾਲ ਬੰਨ੍ਹ ਲਿਓ ਬਾਊ। ਤਰਨ ਤਾਰਨ ਸਥਾਨ, ਬਾਲਟੀ ਚੋਣ ਨਿਸ਼ਾਨ, 11 ਨਵੰਬਰ ਦਿਨ ਪੰਥ ਲਈ ਗਹਿਣਾ ਆ। ਬੇਨਤੀ ਆ ਜਿੰਦ ਕੌਰ ਨਿਮਾਣੀ ਦੀ, ਮਾਲਵੇ ਦੀ ਧੀ ਨੇ ਕਿਹੜਾ ਮਾਝੇ ਵਾਲਿਓ ਤੁਹਾਨੂੰ ਨਿੱਤ ਨਿੱਤ ਕਹਿਣਾ ਹੀ ਆ। ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਕੁਰਬਾਨੀ ਤੇ ਸੰਦੀਪ ਸਿੰਘ ਸੰਨੀ ਯੋਧੇ ਦਾ ਮਾਣ ਵਧਾ ਦਿਓ। 11 ਨਵੰਬਰ ਨੂੰ ਤਰਨ ਤਾਰਨ ਵਾਲਿਓ ਬਾਲਟੀ ਚੋਣ ਨਿਸ਼ਾਨ ਨੂੰ ਵੋਟਾਂ ਪਾ ਦਿਓ। ਸਾਰੇ ਧਰਮ, ਸਾਰੇ ਭਾਈਚਾਰੇ ਇਕੱਠੇ ਹੋ ਕੇ ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਚੇਤੇ ਕਰ ਲਿਓ। ਸਭੇ ਸਾਂਝੀਵਾਲਤਾ ਦਾ ਸੰਦੇਸ਼ ਤੇ ਗੁਰੂ ਨਾਨਕ ਨੂੰ ਚੇਤੇ ਕਰ ਲਿਓ। ਇਸ ਖਾਲਸੇ ਦੀ ਸ਼ਰਨ ਦੇ ਵਿੱਚ ਸਭ ਨੂੰ ਸੁੱਖ ਦਾ ਸਾਹ ਮਿਲਣਾ, ਓਏ ਇਹ ਉਮੀਦ ਜਗਾ ਦਿਓ। ਮਾਝੇ ਵਾਲਿਓ ਮਝੈਲ ਯੋਧਿਓ, 11 ਨਵੰਬਰ ਨੂੰ ਭਾਈ ਮਨਦੀਪ ਸਿੰਘ ਨੂੰ ਜਿਤਾ ਦਿਓ। ਇਹ ਲਾਂਭਾ ਪੰਥ ਦਾ ਲਾਹ ਦਿਓ, ਸਾਰਾ ਕੂੜਾ ਹੂੰਝ ਕੇ ਬਾਲਟੀ ਦੇ ਵਿੱਚ ਪਾ ਦਿਓ।